ਆ ਦੇਖੋ ਜੀ, ਬਾਹਰ ਦਾ ਜਿਹੜਾ ਮੌਸਮ ਹੈ ਬਹੁਤ ਹੀ ਵਧੀਆ ਹੋ ਗਿਆ, ਕਾਫੀ ਬੱਦਲ ਵੀ ਹੋ ਗਏ ਨੇ ਤੇ ਮੀਂਹ ਵਾਲਾ ਮੌਸਮ ਬਣਿਆ ਹੋਇਆ ਹੈ, ਠੰਡੀ ਠੰਡੀ ਹਵਾ ਵੀ ਚੱਲ ਰਹੀ ਹੈ ਤੇ ਕਾਫੀ ਗਰਮੀ ਤੋਂ ਵੀ ਰਾਹਤ ਮਿਲ ਗਈ ਹੈ। ਤਾਂ ਆਹ ਦੇਖੋ, ਛੋਟੇ ਛੋਟੇ ਜਿਹੜੇ ਕਤੂਰੇ ਨੇ ਇਹ ਵੀ ਖੇਡਦੇ ਫਿਰਦੇ ਨੇ, ਤਾਂ ਇਹ ਵੀ ਸ਼ਾਇਦ ਕੁਛ ਖਾਣ ਨੂੰ ਲੱਭ ਰਹੇ ਨੇ। ਤਾਂ ਆਹ ਦੇਖੋ, ਬਹੁਤ ਹੀ ਵਧੀਆ ਅੱਜ ਮੌਸਮ ਬਣਿਆ ਹੋਇਆ। ਆਹ ਦੇਖੋ, ਠੰਡੀ ਠੰਡੀ ਚੱਲ ਰਹੀ ਹੈ ਤੇ ਦਰਖਤਾਂ ਦੇ ਜਿਹੜੇ ਪੇੜ ਪੌਦੇ ਨੇ ਬਹੁਤ ਹੀ ਵਧੀਆ ਲੱਗ ਰਹੇ ਨੇ। ਤੇ ਆਪਾਂ ਹੁਣ ਚੱਲਦੇ ਹਾਂ ਕਿਚਨ ਵਿੱਚ। ਕਿਚਨ ਵਿੱਚ ਆਪਾਂ ਆ ਗਏ ਹਾਂ ਤੇ ਅੱਜ ਆਪਾਂ ਜਿਹੜੀ ਰੈਸਪੀ ਬਣਾ ਰਹੇ ਹਾਂ ਤੇ ਆਪਾਂ ਬਣਾਵਾਂਗੇ ਅੱਜ tandoori roti, ਬਿਨਾਂ ਤੰਦੂਰ ਤੋਂ tandoori roti ਬਣਾਵਾਂਗੇ, ਉਹ ਵੀ ਤਵੇ ਦੇ ਉੱਤੇ। ਬਹੁਤ ਹੀ ਵਧੀਆ ਤਰੀਕੇ ਨਾਲ ਆਪਾਂ ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ। ਤੇ ਪਹਿਲਾਂ ਆਪਾਂ ਆਟਾ ਗੁੰਨ ਲੈਂਦੇ ਹਾਂ ਤੇ ਜਿੰਨਾ ਵੀ ਤੁਸੀਂ ਆਟਾ ਵੱਧ ਘੱਟ ਜਿੰਨਾ ਵੀ ਤੁਸੀਂ ਆਪਣਾ ਗੁੰਨਣਾ ਚਾਹੁੰਦੇ ਹੋ ਤੇ ਜਿਹੜੀ ਕੁਆਂਟਿਟੀ 'ਚ ਤੁਸੀਂ ਬਣਾਉਣਾ ਚਾਹੁੰਦੇ ਹੋ ਤੇ ਓਨਾ ਆਟਾ ਤੁਸੀਂ ਲੈ ਸਕਦੇ ਹੋ। ਤੇ ਮੈਂ ਆਟਾ ਲੈ ਲਿਆ ਹੈ, ਤਿੰਨ ਵੱਡੀਆਂ ਕੌਲੀਆਂ ਮੈਂ ਆਟੇ ਦੀਆਂ ਲੈ ਲਈਆਂ ਸੀ। ਤੇ ਮੈਨੂੰ ਇੰਨਾ ਵੇਟ ਤਾਂ ਨਹੀਂ ਪਤਾ, ਹੋ ਸਕਦਾ ਕਿਲੋ ਤੋਂ ਥੋੜ੍ਹਾ ਜਿਹਾ ਘੱਟ ਹੀ ਹੋਵੇ ਆਟਾ। ਤੇ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟਾ ਗੁੰਨ ਲਵਾਂਗੇ, ਜਿੱਦਾਂ ਆਪਾਂ ਨੋਰਮਲ ਰੋਟੀ ਲਈ ਆਟਾ ਗੁੰਨਦੇ ਹਾਂ। ਤੇ ਬਿਲਕੁਲ ਥੋੜ੍ਹਾ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਗੁੰਨ ਲਵਾਂਗੇ। ਤੇ ਜਿਹੜੀ ਇਹ ਰੈਸਪੀ ਹੈ ਬਹੁਤ ਹੀ ਵਧੀਆ, ਜਦੋਂ ਮਰਜ਼ੀ ਤੁਸੀਂ ਇਹਨੂੰ ਬਣਾ ਕੇ ਇੰਜੋਏ ਕਰ ਸਕਦੇ ਹੋ। ਤੇ ਜਿਹੜੀ ਹੋਟਲ ਦੀ ਆਪਾਂ ਰੋਟੀ ਖਾਂਦੇ ਹਾਂ ਤੇ ਉਹ ਕਈ ਵਾਰੀ ਕੀ ਹੁੰਦਾ ਕਿ ਚੱਬਣੀ ਵੀ ਔਖੀ ਹੁੰਦੀ ਹੈ ਤੇ ਕਾਫੀ ਉਹਨਾਂ ਦਾ ਜਿਹੜਾ ਆਟਾ ਇੰਨਾ ਵਧੀਆ ਵੀ ਨਹੀਂ ਹੁੰਦਾ। ਤੇ ਇਹ ਜਿਹੜਾ ਆਟਾ ਆਪਣਾ ਘਰ ਦਾ ਹੀ ਆਟਾ ਹੈ ਤੇ ਆਪਾਂ ਘਰੇ ਕਣਕ ਪਿਸਾ ਕੇ ਤੇ ਆਪਾਂ ਆਟਾ ਚੱਕੀ ਤੋਂ ਪਿਸਾ ਲੈਂਦੇ ਹਾਂ ਤੇ ਇਹ ਆਟਾ ਜਿਹੜਾ ਆਪਣਾ ਘਰ ਦਾ ਬਹੁਤ ਹੀ ਵਧੀਆ ਹੁੰਦਾ। ਤਾਂ ਦੇਖੋ, ਆਪਣਾ ਜਿਹੜਾ ਆਟਾ ਏ ਇਹ ਆਪਾਂ ਨੇ ਗੁੰਨ ਲਿਆ ਏ ਤੇ ਥੋੜ੍ਹੀ ਚੰਗੀ ਤਰ੍ਹਾਂ ਇਹਨੂੰ ਮੁੱਕੀ ਮਾਰ ਲੈਂਦੇ ਹਾਂ। ਤੇ ਜੇ ਆਪਾਂ ਇੱਦਾਂ ਰੱਖ ਦੇਵਾਂਗੇ ਆਟੇ ਨੂੰ ਤੇ ਦੋ ਤਿੰਨ ਮਿੰਟ ਬਾਅਦ ਇਹ ਆਪਣੇ ਆਪ ਹੀ ਸੋਫਟ ਹੋ ਜਾਏਗਾ ਆਟਾ। ਤੇ ਇਹਨੂੰ ਆਪਾਂ ਫਰਿੱਜ 'ਚ ਦੋ ਤੋਂ ਤਿੰਨ ਮਿੰਟ ਲਈ ਰੱਖ ਦਾਂਗੇ ਤੇ ਬਹੁਤ ਵਧੀਆ ਆਟਾ ਆਪਣਾ ਬਣ ਕੇ ਤਿਆਰ ਹੋ ਜਾਂਦਾ। ਤੇ ਆਹ ਦੇਖੋ, ਇਹਨੂੰ ਥੋੜ੍ਹਾ ਜਿਹਾ ਆਪਾਂ ਇਸ ਤਰ੍ਹਾਂ ਰੱਖ ਦੇਵਾਂਗੇ। ਤੇ ਮੈਂ ਫਰਿੱਜ ਵਿੱਚੋਂ ਕੱਢ ਲਿਆ ਆਟਾ ਤੇ ਤਿੰਨ ਮਿੰਟ ਹੋ ਗਏ ਸੀ ਤੇ ਹੁਣ ਮੈਂ ਕੌਲੀ 'ਚ ਪਾਣੀ ਲੈ ਲਿਆ ਤੇ ਆਪਾਂ ਨੇ ਕਰ ਲਈ ਤਿਆਰੀ ਸ਼ੁਰੂ ਤੇ ਸੁੱਕਾ ਆਟਾ ਲਗਾ ਲਿਆ। ਇੱਦਾਂ ਆਪਾਂ ਲੋਈ ਲੈਣੀ, ਲੋਈ ਆਪਾਂ ਥੋੜ੍ਹੀ ਜਿਹੀ ਭਾਰੀ ਲੈਣੀ ਹੈ। ਜੇ ਆਪਾਂ ਰੋਟੀ ਥੋੜ੍ਹੀ ਹਲਕੀ ਬਣਾਉਂਦੇ ਹਾਂ ਤੇ ਇਹ ਜਿਹੜਾ tandoori roti ਹੈ ਥੋੜ੍ਹੀ ਜਿਹੀ ਭਾਰੀ ਬਣੇਗੀ ਤਾਂ ਬਹੁਤ ਹੀ ਖਾਣ 'ਚ ਟੇਸਟੀ ਲੱਗੇਗੀ। ਤਾਂ ਦੇਖੋ, ਇਸ ਤਰ੍ਹਾਂ ਆਪਾਂ ਦੋ ਲੋਈਆਂ ਬਣਾ ਕੇ ਰੱਖ ਲਵਾਂਗੇ। ਪਹਿਲਾਂ ਇੱਕ ਲੋਈ ਹੋਰ ਬਣਾ ਲਵਾਂਗੇ, ਕਿਉਂਕਿ ਤੰਦੂਰ ਦੀ ਰੋਟੀ ਜਿਹੜੀ ਹੁੰਦੀ ਥੋੜ੍ਹੀ ਜਿਹੀ ਭਾਰੀ ਹੁੰਦੀ ਹੈ, ਤਾਂ ਹੀ ਇਹ ਸਵਾਦ ਬਣ ਕੇ ਤਿਆਰ ਹੋਏਗੀ। ਤਾਂ ਦੇਖੋ, ਲੋਈਆਂ ਆਪਾਂ ਨੇ ਬਣਾ ਲਈਆਂ ਤੇ ਆਪਾਂ ਪਹਿਲਾਂ ਸਬਜ਼ੀ ਵੀ ਰੱਖ ਲੈਂਦੇ ਹਾਂ ਗਰਮ ਹੋਣ ਲਈ, ਤਾਂ ਕਿ ਬੱਚੇ ਵੀ ਸਕੂਲੋਂ ਆ ਗਏ ਨੇ ਤੇ ਨਾਲ ਦੀ ਨਾਲ ਗਰਮ ਹੋ ਗਈ ਸਬਜ਼ੀ ਤੇ ਨਾਲ ਦੀ ਨਾਲ ਗਰਮ ਗਰਮ ਰੋਟੀ ਉਹਨਾਂ ਨੂੰ ਵੀ ਆਪਾਂ ਪਾ ਕੇ ਬੱਚਿਆਂ ਨੂੰ ਵੀ ਖਵਾ ਦਾਂਗੇ। ਤਾਂ ਦੇਖੋ, ਆਪਾਂ ਗੈਸ ਔਨ ਕਰ ਦਿੱਤੀ ਹੈ ਤੇ ਨਾਲ ਹੀ ਸਬਜ਼ੀ ਵੀ ਗਰਮ। ਆਪਾਂ ਬਣਾਏ ਸੀ ਚਿੱਟੇ ਛੋਲੇ, ਮਾਰਨਿੰਗ 'ਚ ਸਵੇਰੇ ਬਣਾਏ ਸੀ, ਤੇ ਜੇ ਇਹਦੀ ਰੈਸਪੀ ਤੁਸੀਂ ਦੇਖਣੀ ਹੈ ਤੇ ਮੈਂ ਬਹੁਤ ਛੇਤੀ ਲੈ ਕੇ ਆਵਾਂਗੀ ਤੁਹਾਡੇ ਲਈ ਇਹ ਰੈਸਪੀ ਵੀ ਚਿੱਟੇ ਛੋਲਿਆਂ ਦੀ। ਤਾਂ ਦੇਖੋ, ਆ ਆਪਾਂ ਨੇ ਹੁਣ ਵੇਲਣੀ ਸ਼ੁਰੂ ਕਰ ਦੇਣੀ ਹੈ ਤੇ ਜਿੱਦਾਂ ਆਪਾਂ ਰੋਟੀ ਵੇਲਦੇ ਹਾਂ, ਗੋਲ ਵੀ ਵੇਲ ਸਕਦੇ ਹੋ ਜਾਂ ਫਿਰ ਜੇ ਤੁਹਾਨੂੰ ਲੰਬਾਈ 'ਚ ਵਧੀਆ ਲੱਗਦੀ ਹੈ ਤੇ ਥੋੜ੍ਹੀ ਲੰਬਾਈ ਵਿੱਚ ਵੀ ਵੇਲ ਸਕਦੇ ਹੋ। ਤੇ ਆਪਾਂ ਅੱਜ ਗੋਲ ਹੀ ਰੋਟੀ ਬਣਾਵਾਂਗੇ ਬਿਲਕੁਲ। ਤਾਂ ਦੇਖੋ, ਇਸ ਤਰ੍ਹਾਂ ਆਪਾਂ ਨੇ ਵੇਲ ਲੈਣੀ, ਸਿੰਪਲ ਨਾਰਮਲ ਜਿਵੇਂ ਰੋਟੀ ਵੇਲਦੇ ਹਾਂ। ਫਿਰ ਉੱਤੇ ਲਗਾ ਦੇਣਾ ਆਪਾਂ ਨੇ ਪਾਣੀ। ਇੱਕ ਸਾਈਡ ਤੇ ਆਪਾਂ ਨੇ ਇਸ ਤਰ੍ਹਾਂ ਪਾਣੀ ਲਗਾ ਦੇਣਾ, ਇਹ ਬਹੁਤ ਜ਼ਰੂਰੀ ਹੈ। ਇਹ ਜਿਹੜਾ ਪੁਆਇੰਟ ਹੈ ਨੋਟ ਕਰੋ ਤੁਸੀਂ ਵੀ, ਇਹ ਪਾਣੀ ਆਪਾਂ ਨੇ ਜ਼ਰੂਰ ਲਗਾਉਣਾ ਹੈ। ਤੇ ਜਿਹੜਾ ਪਾਣੀ ਵਾਲੀ ਸਾਈਡ ਹੈ, ਇਹ ਆਪਾਂ ਗੈਸ ਦੇ ਉੱਤੇ ਇਸ ਤਰ੍ਹਾਂ ਤਵੇ ਦੇ ਉੱਤੇ ਪਾ ਦੇਣੀ ਹੈ। ਤਾਂ ਦੇਖੋ, ਇਹਦੇ ਉੱਤੇ ਥੋੜ੍ਹੇ ਥੋੜ੍ਹੇ ਜਿਹੇ ਬਬਲਸ ਆਉਣ ਲੱਗ ਗਏ ਨੇ। ਤਵਾ ਆਪਣਾ ਗਰਮ ਸੀਗਾ ਤੇ ਦੂਜੀ ਰੋਟੀ ਵੀ ਆਪਾਂ ਇਸੇ ਤਰ੍ਹਾਂ ਹੀ ਵੇਲ ਕੇ ਰੱਖ ਲੈਂਦੇ ਹਾਂ। ਤਾਂ ਦੇਖੋ, ਦੂਜੀ ਵੀ ਜਿਹੜੀ ਲੋਈ ਸੀ ਉਹਨੂੰ ਮੈਂ ਵੇਲ ਲਿਆ। ਇਹਦੇ ਉੱਤੇ ਵੀ ਆਪਾਂ ਪਾਣੀ ਲਗਾ ਕੇ ਇਹਨੂੰ ਰੱਖ ਦੇਵਾਂਗੇ। ਹੁਣ ਜਿਹੜੀ ਆਪਾਂ ਰੋਟੀ ਤਵੇ ਤੇ ਪਾਈ ਸੀ, ਇਹਨੂੰ ਹੁਣ ਦੇਖੋ, ਬਹੁਤ ਹੀ ਧਿਆਨ ਨਾਲ ਦੇਖਿਓ, ਤਵੇ ਨੂੰ ਆਪਾਂ ਇਸ ਤਰ੍ਹਾਂ ਮੁੱਧਾ ਮਾਰ ਲੈਣਾ ਹੈ ਤੇ ਮੁੱਧਾ ਮਾਰ ਕੇ ਆਪਾਂ ਥੋੜ੍ਹਾ ਥੋੜ੍ਹਾ ਸਾਰੀ ਸਾਈਡ ਤੋਂ ਥੋੜ੍ਹਾ ਥੋੜ੍ਹਾ ਜਿਹਾ ਆਰਾਮ ਨਾਲ ਸੇਕਾਂਗੇ। ਦੇਖੋ, ਬਹੁਤ ਹੀ ਵਧੀਆ ਤਰੀਕੇ ਨਾਲ ਆਪਣੀ ਜਿਹੜੀ ਰੋਟੀ ਹੈ ਸਿੱਕ ਕੇ ਤਿਆਰ ਹੋ ਜਾਂਦੀ ਹੈ ਤੇ ਤੰਦੂਰ ਤੋਂ ਬਹੁਤ ਹੀ ਵਧੀਆ, ਤੰਦੂਰ ਨਾਲੋਂ ਤਾਂ ਬਹੁਤ ਹੀ ਵਧੀਆ, ਜਿਵੇਂ ਆਪਾਂ ਹੋਟਲ ਰੈਸਟੋਰੈਂਟ 'ਚ ਖਾਂਦੇ ਹਾਂ ਉਹ ਤੋਂ ਤਾਂ ਬਹੁਤ ਵਧੀਆ ਰੋਟੀ ਘਰੇ ਬਣ ਕੇ ਤਿਆਰ ਹੋ ਜਾਂਦੀ ਹੈ। ਤਾਂ ਦੇਖੋ, ਇਹਦਾ ਕਲਰ ਦੇਖੋ ਕਿੰਨਾ ਵਧੀਆ ਆ ਗਿਆ। ਰੋਟੀ ਦੇਖੋ, ਕੋਈ ਨਹੀਂ ਕਹਿ ਸਕਦਾ ਕਿ ਇਹ ਤਵੇ ਦੇ ਉੱਤੇ ਰੋਟੀ ਬਣਾਈ ਹੋਈ ਹੈ। ਤਾਂ ਦੇਖੋ, ਇਹ ਬਹੁਤ ਹੀ ਵਧੀਆ ਇਸ ਤਰ੍ਹਾਂ ਬੜੇ ਆਰਾਮ ਨਾਲ ਉਤਰ ਵੀ ਜਾਂਦੀ ਹੈ। ਤਾਂ ਪਿੱਛੋਂ ਵੀ ਬਹੁਤ ਵਧੀਆ ਸਿੱਕ ਗਈ ਹੈ ਤੇ ਇੱਕ ਰੋਟੀ ਜਿਹੜੀ ਆਪਣੀ ਬਣ ਕੇ ਤਿਆਰ ਹੋ ਗਈ ਹੈ। ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਇੰਜੋਏ ਕਰ ਸਕਦੇ ਹੋ ਘਰੇ। ਤੇ ਜਿਵੇਂ ਆਪਾਂ ਕਈ ਵਾਰੀ ਕਹਿੰਦੇ ਮਾਂਹ ਦੀ ਦਾਲ ਬਣਾਈ ਹੁੰਦੀ ਹੈ, ਕੜੀ, ਛੋਲੇ, ਰਾਜਮਾਂਹ, ਤੇ ਇਸ ਤਰ੍ਹਾਂ tandoori roti ਘਰੇ ਬਣਾ ਕੇ ਤੁਸੀਂ ਤਿਆਰ ਕਰ ਸਕਦੇ ਹੋ। ਤੇ ਸਬਜ਼ੀ ਵੀ ਆਪਣੀ ਗਰਮ ਹੋ ਗਈ ਹੈ। ਤਾਂ ਹੁਣ ਮੈਂ ਗੈਸ ਨੂੰ ਥੋੜ੍ਹੀ ਜਿਹੀ ਗਰਮ ਹੋਰ ਕਰ ਲੈਂਦੇ ਹਾਂ ਤੇ ਦੂਜੀ ਰੋਟੀ ਵੀ ਆਪਾਂ ਪਹਿਲਾਂ ਸੇਕ ਲੈਂਦੇ ਹਾਂ। ਤਾਂ ਦੇਖੋ, ਦੂਜੀ ਰੋਟੀ ਵੀ ਨੂੰ ਵੀ ਆਪਾਂ ਇਸ ਦੇ ਇਹ ਤਰ੍ਹਾਂ ਹੀ ਸੇਕ ਲੈਣਾ। ਸਾਰੀ ਸਾਈਡ ਤੇ ਤਵੇ ਨੂੰ ਘੁਮਾ ਕੇ ਇਸ ਤਰ੍ਹਾਂ ਆਪਾਂ ਨੇ ਸੇਕਣਾ ਹੈ। ਤਾਂ ਦੇਖੋ, ਦੋਨੋਂ ਜਿਹੜੀਆਂ ਰੋਟੀਆਂ ਸੀ ਆਪਣੀਆਂ ਸਿੱਕ ਗਈਆਂ ਨੇ। ਇਸੇ ਤਰ੍ਹਾਂ ਆਪਾਂ ਤਿੰਨ ਚਾਰ ਰੋਟੀਆਂ ਹੋਰ ਬਣਾ ਲੈਣੀਆਂ ਨੇ।
ਤਾਂ ਦੇਖੋ, ਇਸ ਇਸ ਤਰ੍ਹਾਂ ਬਹੁਤ ਚਿਮਟੇ ਦੇ ਨਾਲ ਇਸ ਤਰ੍ਹਾਂ ਆਪਾਂ ਬਹੁਤ ਆਰਾਮ ਨਾਲ ਇਹਨੂੰ ਲਾ ਲੈਂਦੇ ਹਾਂ ਤੇ ਦੇਖੋ ਕਿੰਨਾ ਸੋਹਣਾ ਕਲਰ ਆ ਗਿਆ ਹੈ। ਬਹੁਤ ਹੀ ਵਧੀਆ ਆਪਣੀ ਰੋਟੀ ਬਣ ਕੇ ਤਿਆਰ ਹੋ ਗਈ ਹੈ ਤੇ ਆਪਾਂ ਹੁਣ ਸਰਵ ਕਰ ਲੈਂਦੇ ਹਾਂ। ਬੱਚਿਆਂ ਨੂੰ ਵੀ ਭੁੱਖ ਲੱਗੀ ਹੈ, ਸਕੂਲੋਂ ਆਏ ਨੇ, ਤੇ ਫਟਾਫਟ ਆਪਾਂ ਬੱਚਿਆਂ ਨੂੰ ਪਾ ਕੇ ਤੇ ਰੋਟੀ ਖਵਾਉਂਦੇ ਹਾਂ। ਤੇ ਆਹ ਦੇਖੋ, ਆਪਣੀ ਜਿਹੜੀ ਹੈ ਪਲੇਟਿੰਗ ਕਰ ਲੈਂਦੇ ਹਾਂ ਆਪਾਂ ਤੇ ਨਾਲ ਹੀ ਪਿਆਜ਼ ਤੇ ਸਲਾਈਸ ਵੀ ਰੱਖ ਲੈਂਦੇ ਹਾਂ। ਤੇ ਜਿਹੜੀ ਆਪਾਂ tandoori roti ਆ, ਦੇਖੋ ਬਹੁਤ ਹੀ ਵਧੀਆ ਔਰ ਬਹੁਤ ਹੀ ਟੇਸਟੀ ਹੈ ਖਾਣ ਦੇ ਵਿੱਚ, ਤੇ ਤੁਸੀਂ ਵੀ ਬਣਾਓ, ਖਾਓ ਤੇ ਇੰਜੋਏ ਕਰੋ। ਤੁਹਾਨੂੰ ਵੀ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੇ, ਜੇ ਮੇਰੇ ਚੈਨਲ ਤੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ, ਤਾਂ ਅਸੀਂ ਤੁਹਾਡੇ ਲਈ ਬਹੁਤ ਵਧੀਆ ਵਧੀਆ ਰੈਸਪੀਜ਼ ਇਸੇ ਤਰ੍ਹਾਂ ਲੈ ਕੇ ਆਵਾਂਗੇ। ਤੇ ਇਸੇ ਚੈਨਲ ਤੇ ਬਹੁਤ ਵਧੀਆ ਵਧੀਆ ਰੈਸਪੀਜ਼ ਆ ਰਹੀਆਂ ਨੇ, ਤੇ ਛੇਤੀ ਛੇਤੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਜੀ।